ਅੱਜ ਮੈਨੂੰ ਸਵੇਰ-ਸਵੇਰੇ ਹੀ ਮਾਰਨਿੰਗ 9:00 ਪੀਐਮ ਦੇ ਆਸ-ਪਾਸ ਇੱਕ ਪੇਪਰ ਨਿਊਜ਼ਪੇਪਰ ਰਾਹੀਂ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਿਹੜਾ ਫਤਿਹਬਾਦ ਦਾਣਾ ਮੰਡੀ ਦੇ ਲਾਗੇ ਠੇਕਾ ਹੈਗਾ ਸ਼ਰਾਬ ਦਾ ਜੋ ਕਿ ਕੋਈ ਠੇਕੇਦਾਰ ਹੈਗੇ ਹੈਰੀ ਸੰਧੂ ਲੁਧਿਆਣਾ ਦੇ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈਗਾ ਤੇ ਇਨਚਾਰਜ ਕੋਈ ਰਾਜਪਾਲ ਨੇ ਇਹ ਬੱਚਿਆਂ ਨੂੰ ਇੱਥੇ दारू ਸਪਲਾਈ ਕਰ ਰਹੇ ਨੇ ਮਤਲਬ ਛੋਟੇ ਬੱਚਾ ਜਿਹੜੇ ਮਾਈਨਰ ਬੱਚੇ 18 ਸਾਲ ਤੋਂ ਘੱਟ عمر ਨੂੰ ਉਹਨਾਂ ਨੂੰ दारू ਵੇਚ ਰਹੇ ਗਿਆ ਸਾਡੇ ਜੁਵਨਾਈਲ ਜਸਟਿਸ ਐਕਟ ਮਤਲਬ ਮੌਕੇ ਦੇ ਉੱਤੇ ਕਾਰਵਾਈ ਕਰਦੇ ਪੁਲਿਸ ਮਹਿਕਮੇ ਦੇ ਨਾਲ ਤੇ ਏਐਸਆਈ ਗੁਰਪਾਲ ਸਿੰਘ ਜੀ ਫਟੇਵਾ ਚੌਂਕੀ ਤੋਂ ਨਾਲ ਤੇ ਇੰਸਪੈਕਟਰ ਜਿਹੜਾ ਐਕਸਾਈਜ਼ ਹੈਗੇ ਰਾਮ ਮੁਰਗੀ ਜੀ ਉਹ ਨੇ ਨਾਲ ਮੇਰੇ ਸੁਖਮਨ ਜੀ ਤੇ ਲੀਗਲ ਅਫਸਰ ਅਸੀਂ ਇੱਥੇ ਮੌਕੇ ਪਹੁੰਚ ਕੇ ਦੇਖਿਆ ਤੇ ਗੱਲਬਾਤ ਕੀਤੀ ਤੇ ਸਾਨੂੰ ਕਨਫਰਮ ਹੋਇਆ ਵੀ ਜਿਹੜੇ ਇਸ ਥਿੱਕੇ ਦੇ ਵਾਸਤੇ ਵਿੱਚ ਉਹ ਬੱਚਿਆਂ ਨੂੰ ਦਾਰੂ ਦਿੱਤੀ ਗਈ ਇੱਕ ਤੋਂ ਦੋ ਵਾਰ ਦਿੱਤੀ ਗਈ ਹੈਗੀ ਆ ਮੌਕੇ ਦੇ ਉੱਤੇ ਐਕਸਾਈਜ਼ ਅਫਸਰ ਵੱਲੋਂ ਸਾਡਾ ਹੁਣ ਚਲਾਨ ਜਿਹੜਾ ਬੰਦ ਹੈ ਉਸ ਦੀ ਰਿਪੋਰਟ ਬਣਾਈ ਜਾ ਰਹੀ ਹੈਗੀ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਇਹਨਾਂ ਦਾ ਚਲਾਨ ਪੈਣਾ ਹੈਗਾ ਉਸ ਤੋਂ ਪਰਾਂਤ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਸਾਨੂੰ ਤੱਥ ਪੂਰੇ ਨਿਕਲ ਕੇ ਆਏ ਵੀ ਸਪਲਾਈ ਕੀਤੀ ਗਈ ਹੈ ਜਾਂ ਬੱਚਾ ਕਈ ਵਾਰ ਲੈ ਕੇ ਗਿਆ ਹੈ ਜਾਂ ਇਹ ਲਗਾਤਾਰ ਬੰਦ ਰਹੇ ਹੈਗੇ ਐ ਇਸ ਚੀਜ਼ ਨੂੰ ਤਾਂ ਉਹਨੂੰ ਦੇਖਦੇ ਹੋਏ ਅਸੀਂ ਇਹਨਾਂ ਦੇ ਸੈਕਸ਼ਨ 77 ਅਤੇ 78 ਦੇ ਅੰਦਰ ਪਰਚਾ ਵੀ ਦਰਜ ਕਰਾਂਗੇ ਅਤੇ ਇਸ ਦੇ ਨਾਲ ਹੀ ਜਿਹੜੇ ਰਾਜਪਾਲ ਦੇ ਹੈ ਰਿਹਾ ਗਿਆ ਉਹ ਜਿਹੜੀ ਭਾਰਤੀ ਨਿਆਂਇਸệਤਾ ਹੈਗੀ ਉਹਦੇ 61 ਦੇ ਅੰਦਰ ਅਸੀਂ ਦਰਜ ਕਰਾਂਗੇ ਇੱਕੋ ਹੀ ਐਫਆਈਆਰ ਦੇ ਅੰਦਰ ਚਾਰੋਂ ਬੰਦੇ ਨਾਮ ਨੋਟ ਉੱਤੇ ਸਾਡੀ ਟੀਮ ਜਿਹੜੀ ਹੈਗੀ ਹੈ ਰੈਗੂਲਰ ਚੈਕਿੰਗਾਂ ਦੇ ਦੌਰਾਨ ਐਕਸਾਈਜ਼ ਵਾਲਿਆਂ ਦਾ ਕੰਮ ਹੁੰਦਾ ਹੈਗਾ ਐਕਸਾਈਜ਼ ਇੰਸਪੈਕਟਰ ਨੇ ਈਟੀਓ ਨੇ ਕੀ ਵਾਸਤਵ ਦੇ ਅੰਦਰ ਉਹਨਾਂ ਠੇਕਿਆਂ ਦੇ ਉੱਤੇ ਬੱਚਿਆਂ ਨੂੰ दारू ਵੇਚੀ ਜਾ ਰਹੀ ਹੈ ਕਿ ਨਹੀਂ ਜਾ ਰਹੀ ਹੈ इवन ਕੀ ਠੇਕਿਆਂ ਦੇ ਬਾਹਰ ਡਿਸਪਲੇ ਵੀ ਹੋਣਾ ਚਾਹੀਦਾ ਹੈ ਜੁਨਾਈਲ ਜਸਟਿਸ ਐਕਟ ਸੈਕਸ਼ਨ 77 ਹੋ 78 ਇਹਦੇ ਅੰਦਰ ਕੀ ਕੀ ਕਾਰਵਾਈਆਂ ਹੈਗੀਆਂ ਉਹ ਸਾਰੇ ਡਿਸਪਲੇ ਵੀ ਹੋਣਾ ਚਾਹੀਦਾ ਪਰ ਠੇਕਿਆਂ ਦੇ ਉੱਤੇ ਇਸ ਡਿਸਪਲੇ ਨਾ ਹੋਣ ਦੀ وجہ ਨਾਲ ਜਿਹੜੇ ਬੱਚੇ ਅੰਦਰ ਸਟਾਕ ਕੀਪਰ ਦੁਕਾਨਦਾਰ ਵੀ ਲੱਗੇ ਹੁੰਦੇ ਉਹ ਅਣਜਾਣ ਹੁੰਦੇ ਹੈ ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਪੜੇ ਲਿਖੇ ਘੱਟ ਹੁੰਦੇ ਹੈ ਇਹ ਬੱਚਿਆਂ ਨੂੰ दारू ਦੇ ਦਿੰਦੇ ਹੈ ਜੋ ਕਿ ਗੈਰ ਕਾਨੂੰਨੀ ਹੈਗਾ ਤੁ ਜਿਹੜਾ ਅੱਜ ਮਸਲਾ ਹੋਈ ਚੀਜ਼ ਦੇਖਣਾ ਹੈ ਜਿਹੜਾ ਇੱਥੇ ਇੱਕ ਲੱਗਿਆ ਹੋਇਆ ਲੜਕਾ ਉਹ ਹਿਮਾਚਲ ਪ੍ਰਦੇਸ਼ ਤੋਂ ਹੈਗੇ ਆ ਪਰ ਉਹ 10 ਪੜਿਆ ਬੱਚਾ ਹੈਗਾ ਉਹਨੂੰ ਮਤਲਬ ਇਸ ਚੀਜ਼ ਦੀ ਨੋਲੇਜ ਨਹੀਂ ਹੋਈ ਹੈਗੀ ਵੀ ਉਹ ਕੋਈ ਦਾਰੂ ਬੱਚੇ ਨੂੰ ਦੇਣਾ ਕਿੰਨਾ ਗੈਰ ਹੁਣਿਆ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਜੇ ਸਾਨੂੰ ਤੱਤ ਸਹੀ ਲੱਗੇ ਹੈਗੇ ਪੂਰੇ ਪ੍ਰੋਪਰ ਲੱਗੇ ਅਸੀਂ ਐਫ ਆਈ ਆਰ ਕਰਾਂਗੇ ਰਾਮ ਮੁਰਤੀ ਜੀ ਜੀ ਅੱਜ ਆਵਾਜ਼ ਤੇ ਉੱਪਰ ਆਇਆ ਹੋ ਸਰ ਕੀ ਕਰ ਰਹੇ ਹੋ ਜੀ ਸਰ ਐਸ ਪਰ ਐਕਸਾਈਜ਼ ਐਕਟ ਅਸੀਂ ਚਲਾਨ ਕੀਤਾ ਹੈ ਇਹਨਾਂ ਦਾ ਇਹਨਾਂ ਨੇ 18 ਸਾਲ ਤੋਂ ਘੱਟ ਦੇ ਬੱਚੇ ਨੂੰ ਸ਼ਰਾਬ ਵੇਚੀ ਆ ਤੁਹਾਨੂੰ ਚਲਾਨ ਕਰਤਾ ਹੈ ਤੇ ਅਸੀਂ ਰਿਪੋਰਟ ਨਾਲ ਅਗਰ ਡੀਸੀ ਐਕਸਾਈਜ਼ ਨੂੰ ਭੇਜਾਂਗੇ ਅੱਗੇ ਤੋਂ ਕੋਈ ਇਹਨਾਂ ਦੇ ਕੋਰੇਟ ਮਰੇਗਾ ਕੀ ਕਰ ਲਈਏ ਜੋ ਐਸ ਪਰ ਐਕਟ ਐਕਸਾਈਜ਼ ਐਕਟ ਕੀ ਕਾਰਵਾਈ ਬਣਦੀ ਕਰਾਂਗੇ ਜੀ